ਹਾਂਜੀ, ਇੱਕ ਸ਼ਹੀਦ ਭਗਤ ਸਿੰਘ ਨਗਰ ਤੋਂ ਸਾਨੂੰ ਕੰਪਲੇਂਟ ਆਈ ਸੀ ਵੀ ਜਿਹੜਾ ਇੱਥੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤੇ ਆ ਕੇ ਦੇਖਿਆ, ਜਿਹੜੇ ਨਰਿੰਦਰਪਾਲ ਸਿੰਘ ਸਿੱਧੂ ਨੇ ਸਾਬਕਾ ਐਮਸੀ, ਇਹਨਾਂ ਤੇ ਫਾਇਰਿੰਗ ਦੀ ਜਿਹੜੀ ਇਨਸੀਡੈਂਟ ਦੀ ਕੰਪਲੇਂਟ ਸੀ, ਉਹ ਸਾਨੂੰ ਉਸ ਬਾਰੇ ਪਤਾ ਲੱਗਿਆ ਤੇ ਉਸ ਦੇ ਚੱਲਦੇ ਇੱਥੇ ਆਏ ਹਾਂ। ਅਸੀਂ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ, ਜਲਦੀ ਜਿਹੜੇ ਹੈਗੇ ਦੋਸ਼ੀਆਂ ਨੂੰ ਟਰੇਸ ਕੀਤਾ ਜਾਊਗਾ।
ਸਰ, ਕੋਈ ਰੰਜਿਸ਼ ਦਾ ਮਾਮਲਾ ਦੱਸਿਆ ਜਾ ਰਿਹਾ ਜੀ?
ਉਹ ਮੈਂ ਮਤਲਬ ਲੱਗ ਰਿਹਾ ਵੀ ਜੀ ਜਿਵੇਂ ਆਪਣਾ ਕੀ ਨਾਲ ਲੈਂਦਾ ਪਰਸਨਲ ਰੰਜਿਸ਼ ਦਾ ਕੋਈ ਮਾਮਲਾ ਹੋਵੇ।
ਪੁਰਾਣੀ ਰੰਜਿਸ਼ ਦਾ। ਕਿੰਨੇ ਫਾਇਰ ਲੱਗੇ ਜੀ ਇਹਨਾਂ ਦੇ?
ਇਹ ਦੋ ਫਾਇਰ ਲੱਗੇ ਉਹਨਾਂ ਨੂੰ।
ਤੇ ਕਿੱਥੇ ਦਾਖਲ ਨੇ ਇਸ ਵਕਤ?
ਇਹ ਮੈਡੀਸਿਟੀ ਗਏ ਸੀਗੇ ਦਾਖਲ, ਇੱਕ ਵਾਰੀ ਇਹਨਾਂ ਨੂੰ ਲੈ ਕੇ ਗਏ ਸੀ ਇੱਥੋਂ।
ਤੇ ਹਾਲਤ ਕਿਵੇਂ ਸਰ ਇਹਨਾਂ ਦੀ?
ਹਾਲਤ ਉਹਨਾਂ ਦੀ ਸਟੇਬਲ ਹੈ।
ਦੇਖੋ ਜੀ, ਮੈਂ ਹੁਣੇ ਸਿੱਧੂ ਸਾਹਿਬ ਨੂੰ ਮਿਲ ਕੇ ਆਇਆ। ਉਹਨਾਂ ਦਾ ਸਿਹਤ ਦਾ ਹਾਲ ਚਾਲ ਪੁੱਛਣ ਲਈ ਮੈਨੂੰ ਜਦੋਂ ਪਤਾ ਲੱਗਿਆ, ਇਮੀਡੀਏਟਲੀ ਮੈਂ ਹਸਪਤਾਲ ਪਹੁੰਚਿਆ। ਨਾਲ ਹੀ ਨਾਲ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਵੀ ਉਹਨਾਂ ਨਾਲ ਫੋਨ ਦੇ ਜ਼ਰੀਏ ਗੱਲਬਾਤ ਕੀਤੀ, ਸਿਹਤ ਦਾ ਹਾਲ ਚਾਲ ਪੁੱਛਿਆ, ਕਿਉਂਕਿ ਜੋ ਉਹਨਾਂ ਨੇ ਮੈਨੂੰ ਦੱਸਿਆ ਹੈ, ਕਿਉਂਕਿ ਉਹ ਕਹਿੰਦੇ ਮੈਂ ਤੇ ਮੇਰੀ ਪੂਰੀ ਫੈਮਿਲੀ ਘਰ ਵਿੱਚ ਬੈਠੇ ਸੀ, ਦੋ ਜਿਹੜੇ ਬੰਦੇ ਅਣਪਛਾਤੇ ਘਰੇ ਆ ਕੇ ਆਏ। ਕਹਿੰਦੇ ਮੈਂ ਸੋਚਿਆ ਵੀ ਕੋਈ ਕੰਮ ਕਰਾਉਣ ਵਾਲੇ ਬੰਦੇ ਹੋਣਗੇ, ਪਰ ਉਹਨਾਂ ਨੇ ਇੱਕਦਮ ਆਪਦੇ ਡੱਬ ਚੋਂ ਰਿਵਾਲਵਰ ਕੱਢੇ ਔਰ ਮੇਰੇ ਤੇ ਫਾਇਰਿੰਗ ਸ਼ੁਰੂ ਕਰਤੀ। ਜੋ ਕਹਿੰਦੇ ਤਿੰਨ ਫਾਇਰ ਮੇਰੇ ਵੱਲ ਉਹਨਾਂ ਨੇ ਕੀਤੇ, ਇੱਕ ਫਾਇਰ ਮੇਰੇ ਮੋਢੇ 'ਚ ਲੱਗਿਆ, ਦੂਜਾ ਮੇਰੀ ਜਿਹੜੀ ਲੱਤ 'ਚ ਲੱਗਿਆ, ਇੱਕ ਮੇਰੇ ਜਿਹੜਾ ਸਿਰ ਵੱਲ ਉਹਨਾਂ ਨੇ ਫਾਇਰ ਕੀਤਾ ਸੀ ਉਹ ਮੇਰੀ ਪੱਗ 'ਚ ਲੱਗਿਆ। ਸੋ ਉਹ ਤੋਂ ਬਾਅਦ ਅਸੀਂ ਸਾਰੀ ਫੈਮਿਲੀ ਘਰੇ ਹੋਣ ਕਰਕੇ ਅਸੀਂ ਇੱਕਦਮ ਉਹਨਾਂ ਨੂੰ ਜਿਹੜਾ ਆਪਦਾ ਚਾਰਾਜੋਰੀ ਕੀਤੀ, ਫਿਰ ਉੱਥੋਂ ਭੱਜ ਗਏ ਆ, ਪਰ ਬਚਾਅ ਹੋ ਗਿਆ ਪਰਮਾਤਮਾ ਨੇ ਬੜੀ।
ਪਛਾਣ ਹੋਈ ਹੈ ਸਰ? ਦੱਸਿਆ ਉਹਨਾਂ ਨੇ ਕੋਈ ਪਛਾਣਦੇ ਹੋ?
ਨਹੀਂ, ਹਲੇ ਉਹ ਕਹਿੰਦੇ ਮੈਂ ਪਛਾਣਿਆ ਤਾਂ ਨਹੀਂ ਉਹਨਾਂ ਨੂੰ ਵੀ ਕੌਣ ਸੀ, ਪਰ ਕਹਿੰਦੇ ਮੈਂ ਤਾਂ ਇਸ ਭੁਲੇਖੇ ਸੀ ਵੀ ਕੋਈ ਕੰਮ ਕਰਾਉਣ ਵਾਲੇ।
ਗੋਲੀਆਂ ਤਿੰਨ ਲੱਗੀਆਂ, ਦੋ, ਇੱਕ ਤਾਂ ਮੋਢੇ ਤੇ ਸਰ, ਕਿੱਥੇ ਕਿੱਥੇ ਲੱਗੀਆਂ?
ਇੱਕ ਮੋਢੇ 'ਚ ਲੱਗੀ ਆ ਜੀ, ਇੱਕ ਉਹਨਾਂ ਦੀ ਲੱਤ 'ਚ ਲੱਗੀ ਆ, ਇੱਕ ਉਹ ਕਹਿੰਦੇ ਜਿਹੜੇ ਮੇਰੇ ਸਿਰ ਵੱਲ ਫਾਇਰ ਕੀਤਾ ਉਹ ਮੇਰੇ ਪੱਗ 'ਚ ਲੱਗਿਆ।
ਹਾਲਤ ਕਿੱਦਾਂ ਆ, ਕਿੱਦਾਂ ਦੀ?
ਹਾਲਤ ਠੀਕ ਆ ਜੀ, ਸਟੇਬਲ ਨੇ। ਸੋ ਬੜੀ ਜਿਹੜੀ ਮੰਦਭਾਗੀ ਘਟਨਾ ਇਹ ਇੱਦਾਂ ਜਿਹੜਾ ਅੱਜ ਪੰਜਾਬ ਸਰਕਾਰ ਦੇ ਵੱਲ ਫਿਰ ਇੱਕ ਤਰ੍ਹਾਂ ਨਾਲ ਉਂਗਲ ਉੱਠਦੀ ਆ, ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਕਾਂਗਰਸ ਪਹਿਲੇ ਦਿਨੋਂ ਹੀ ਇਹ ਗੱਲ ਕਹਿ ਰਹੀ ਹੈ ਕਿ Law ਐਂਡ ਆਰਡਰ ਦਾ ਬਹੁਤ ਮਾੜਾ ਹਾਲ ਆ, ਉਹਦਾ ਇੱਕ ਜਿਹੜਾ ਸਬੂਤ ਆ ਉਸ ਗੱਲ ਦਾ ਕਿ ਦਿਨ ਬ ਦਿਨ ਇੱਦਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਤੇ ਸਾਡੇ ਪੰਜਾਬ ਸਰਕਾਰ ਨੇ ਇਸ ਤਰ੍ਹਾਂ ਦਾ ਕੋਈ ਕੰਟਰੋਲ ਨਹੀਂ ਕੀਤਾ ਇਹ ਗੱਲ ਕਿਤੇ ਰੋਕੇ, ਰੋਜ਼ ਨਾ ਕਿਤੇ ਨਾ ਕਿਤੇ ਰੋਜ਼ ਨਵੀਂ ਵਾਰਦਾਤ ਹੁੰਦੀ। ਸੋ ਬਹੁਤ ਹੀ ਨਿੰਦਣਯੋਗ ਇਹ ਘਟਨਾ। ਮੈਂ ਇਸ ਗੱਲ ਦੀ ਸਮੁੱਚੀ ਕਾਂਗਰਸ ਵੱਲੋਂ, ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਔਰ ਜ਼ਿਲ੍ਹਾ ਕਾਂਗਰਸ ਵੱਲੋਂ ਇਸ ਦੀ ਬਹੁਤ ਬਖੂਬੀ ਨਿੰਦਿਆ ਕਰਦਾ।